ਸਤਿ ਸ੍ਰੀ ਅਕਾਲ ਜੀ, ਤੁਹਾਡਾ ਚੈਨਲ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ, ਜੋ ਕਿ ਰਾਏਕੋਟ ਜ਼ਿਲ੍ਹਾ ਲੁਧਿਆਣਾ ਵਿਖੇ ਸਥਿਤ ਹੈ, ਦੇ ਦਰਸ਼ਨ ਕਰਵਾਵਾਂਗੇ। ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਧੰਨ ਧੰਨ sri guru gobind singh ji ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਹੈ। 1705 ਜਨਵਰੀ ਮਹੀਨੇ ਦੇ ਵਿੱਚ sri guru gobind singh ji ਲੇਹੀ ਨਦੀ ਦੇ ਕੰਢੇ ਅੰਮ੍ਰਿਤ ਵੇਲੇ ਇੱਕ ਟਾਹਲੀ ਦੇ ਦਰਖਤ ਹੇਠਾਂ ਬੈਠ ਗਏ, ਜਿਸ ਕਰਕੇ ਇਸ ਗੁਰਦੁਆਰੇ ਦਾ ਨਾਮ Tahliana ਸਾਹਿਬ ਪਿਆ। ਅਤੇ ਅੰਮ੍ਰਿਤ ਵੇਲੇ ਉੱਥੇ ਨੂਰਾ ਮਾਹੀ ਮੱਝਾਂ ਚਰਾਉਣ ਆਇਆ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਦੁੱਧ ਛਕਾਉਣ ਲਈ ਕਿਹਾ, ਤਾਂ ਨੂਰੇ ਨੇ ਕਿਹਾ, ਮਹਾਰਾਜ, ਮੈਂ ਤਾਂ ਮੱਝਾਂ ਸਵੇਰੇ ਚੋ ਲਈਆਂ ਸਨ। ਤਾਂ ਗੁਰੂ ਸਾਹਿਬ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਨੂੰ ਚੋ ਲਾ, ਅਤੇ ਉਸ ਨੇ ਗੁਰੂ ਗੋਬਿੰਦ ਸਿੰਘ ਜੀ ਨੇ 288 ਮੋਹਰੀਆਂ ਵਾਲਾ ਗੰਗਾ ਸਾਗਰ ਨਾਂ ਦਾ ਇੱਕ ਬਰਤਨ ਨੂਰੇ ਨੂੰ ਦੇ ਦਿੱਤਾ ਅਤੇ ਨੂਰੇ ਨੂੰ ਹੈਰਾਨੀ ਦਾ ਟਿਕਾਣਾ ਨਾ ਰਿਹਾ, ਕਿਉਂਕਿ ਉਹ ਔਸਰ ਝੋਟੀ ਨੇ ਦੁੱਧ ਦੇ ਦਿੱਤਾ। ਅਤੇ ਇਹ ਉਸ ਘਟਨਾ ਉਸਨੇ ਰਾਏ ਕੱਲੇ ਨੂੰ ਦੱਸੀ ਅਤੇ ਉਹ ਵੀ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਆ ਗਿਆ। ਇਹ ਗੁਰਦੁਆਰਾ ਸ੍ਰੀ ਬੂਟਾ ਸਾਹਿਬ ਹੈ, ਜੋ ਕਿ ਇਸੇ ਗੁਰਦੁਆਰੇ ਦੇ ਅੰਦਰ ਸਥਿਤ ਹੈ। ਇਹ ਕਿੱਲੇ ਹਨ। ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਦੀ ਮੱਝ ਗਾਂ ਨਹੀਂ ਮਿਲਦੀ ਤਾਂ ਇੱਥੋਂ ਕੀਲਾ ਲੈ ਜਾਵੇ ਜਾਂ ਇੱਥੇ ਕੀਲਾ ਗੱਡ ਜਾਣ। ਅਤੇ ਲੋਕੀ ਇਸ ਗੁਰਦੁਆਰੇ ਵਿਖੇ ਘਰ ਬਣਾਉਂਦੇ ਹਨ, ਜੋ ਕਿ ਪੂਰੇ ਵੀ ਹੁੰਦੇ ਹਨ। ਇਹ ਉਹ ਅਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਾਹੀਂ ਦੇ ਬੂਟੇ ਦੀ ਜੜ੍ਹ ਪੁੱਟੀ ਅਤੇ ਕਿਹਾ, ਮੁਗਲਾਂ ਦੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ। ਜਦੋਂ ਨੂਰਾ ਮਾਹੀ ਗੁਰੂ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਅਤੇ ਮਾਤਾ ਗੁਜਰੀ ਦੀ ਖਬਰ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਦਾ ਹੈ, ਤਾਂ ਗੁਰੂ ਸਾਹਿਬ ਇੱਥੇ ਇੱਕ ਕਾਹੀਂ ਦੇ ਬੂਟੇ ਦੀ ਜੜ੍ਹ ਪੁੱਟਦੇ ਹਨ ਅਤੇ ਕਹਿੰਦੇ ਹਨ, ਮੁਗਲਾਂ ਦੀ ਵੀ ਜੜ੍ਹ ਪੁੱਟੀ ਜਾਵੇਗੀ।
ਇਹ ਹੈ ਜੀ 288 ਮੋਹਰੀਆਂ ਵਾਲਾ ਗੰਗਾ ਸਾਗਰ ਦੀ ਇੱਕ ਮੂਰਤੀ ਜਾਂ ਪ੍ਰਤਿਮਾ। ਇਹ ਅੱਜ ਵੀ ਪਾਕਿਸਤਾਨ ਲਾਹੌਰ ਵਿਖੇ ਸ਼ਾਹ ਇਨਾਇਤ ਦੇ ਕੁੱਲ ਵਿੱਚ ਪਿਆ ਹੈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਲਾਈਕ ਜਾਂ ਕਮੈਂਟ ਕਰਕੇ ਦੱਸੋ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ।